ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲਾਇੰਨੀਗ ਵਾਲਾ ਸੂਟ ਕਟਿੰਗ ਕਰਨਾ ਦੱਸਾਂਗੇ ਦੱਸਾਂਗੇ ਤੁਹਾਨੂੰ ਜੀ। ਜਿਹੜੇ ਸਿੱਖਣਾ ਚਾਹੁੰਦੇ ਨੇ ਉਹ ਜ਼ਰੂਰ ਵੀਡੀਓ ਨੂੰ ਦੇਖਣ। ਤੇ ਆਪਾਂ ਨੇ ਇਹ ਪੁੱਠੇ ਸਿੱਧੇ ਦੀ ਨਿਸ਼ਾਨੀ ਲਾ ਲਈ ਹੈ ਜੀ। ਤੇ ਇਹ ਮੇਰੇ ਕੋਲੇ ਪੂਰਾ ਪੰਜ ਮੀਟਰ ਕੱਪੜਾ ਹੈ। ਤੁਸੀਂ ਮਤਲਬ ਕਿ ਕੱਟਣ ਤੋਂ ਪਹਿਲਾਂ ਜ਼ਰੂਰ ਨਾਪ ਲਿਆ ਕਰੋ ਵੀ ਕੱਪੜਾ ਕਿੰਨਾ ਆਪਣੇ ਕੋਲ। ਤੇ ਆਪਾਂ ਨੂੰ ਉਲਟਾ ਕਰ ਲੈਣਾ ਕੱਪੜੇ ਨੂੰ ਹੀ। ਆਪਾਂ ਨੇ ਲੰਬਾਈ ਤਾਰ ਲੈਣੀ ਹੈ ਪਹਿਲਾਂ ਕੱਪੜੇ ਦੀ। ਜਿੰਨੀ ਆਪਣੇ ਕੋਲੇ ਲੰਬਾਈ ਹੈ ਜੀ, ਇਹ ਮੇਰੇ ਕੋਲੇ ਪੰਤਾਲੀ ਆ ਤੇ ਤਿੰਨ ਇੰਚ ਮੈਂ ਵੱਧ ਲੈ ਲਾਂਗੀ ਤੇ ਇਹਨੂੰ ਡਬਲ ਕਰ ਲਾਂਗੀ। ਪਹਿਲਾਂ ਆਪਾਂ ਕਮੀਜ਼ ਦਾ ਕੱਪੜਾ ਤਾਰਦੇ ਹਾਂ, ਫਿਰ ਤੁਹਾਨੂੰ ਦੱਸਾਂਗੇ ਲਾਇੰਨੀਗ ਕਿਵੇਂ ਕਟਿੰਗ ਕਰਨੀ ਹੈ ਜੀ। ਇਹ ਮੈंने ਡਬਲ ਫੋਲਡ ਕਰ ਲਿਆ ਤੇ ਇਹਨੂੰ ਮੈਂ ਕੱਟ ਦਾਂਗੀ ਜੀ। ਕੱਟ ਕੇ ਤੁਹਾਨੂੰ ਮੈਂ ਦੱਸਦੀ ਹਾਂ। ਆ ਦੇਖੋ ਜੀ, ਆ ਪੱਲੇ ਤਾਰ ਲਏ ਨੇ ਮੈंने, ਕੱਪੜਾ ਤਾਰ ਲਿਆ ਡਬਲ ਫੋਲਡ ਕਰਕੇ ਤੇ ਇਹ ਨਾਲ ਤੇ ਗੋਡੇ ਨਿਕਲਿਆ ਜੀ। ਇਸ ਲੋਟ ਆ ਇਹ ਕੱਪੜਾ। ਤੇ ਜਿੰਨੀ ਮੈਨੂੰ ਚੌੜਾਈ 'ਚ ਇਹ ਕੱਪੜਾ ਚਾਹੀਦਾ ਸੀ ਓਨੇ ਮੈਂ ਇਹ ਪੱਲੇ ਤਾਰ ਲਏ ਨੇ। ਇਹ ਦੋ ਪੱਲੇ ਨੇ। ਪਹਿਲਾਂ ਮੈंने ਇੱਕ ਫੋਲਡ ਕਰ ਲਿਆ, ਫਿਰ ਇਹ ਦੂਜਾ ਫੋਲਡ ਕਰ ਲਿਆ ਤੇ ਇਹ ਮੇਰੇ ਦੋ ਪੱਲੇ ਹੋ ਗਏ। ਤੇ ਇਹਨਾਂ ਨੂੰ ਮੈਂ ਇਕੱਠਾ ਕਰਕੇ ਰੱਖਦੀ ਹਾਂ ਤੇ ਇਹਦੇ ਵਿੱਚੋਂ ਮੈਂ ਗੋਡੇ ਕੱਢਣੇ ਆ ਜੀ। ਤੇ ਜਿੰਨੀ ਵੀ ਤੁਹਾਨੂੰ ਲੰਬਾਈ ਚਾਹੀਦੀ ਹੈ ਤੇ ਐ ਫੋਲਡ ਕਰਕੇ ਤੇ ਆਹ ਬੰਦ ਪਾਸਾ ਉੱਪਰ ਛੱਡ ਦਿਓ ਤੇ ਇੱਧਰ ਖੁੱਲੇ ਪਾਸੇ ਤੋਂ ਆਪਣੇ ਜਿੰਨਾ ਵੀ ਤੁਹਾਨੂੰ ਪਹੁੰਚਾ ਚਾਹੀਦਾ ਚੌੜਾਈ 'ਚ ਤੇ ਜਿੰਨਾ ਗੋਡਾ ਲੰਬਾਈ 'ਚ ਚਾਹੀਦਾ ਜੀ ਓਨਾ ਤੁਸੀਂ ਤਾਰ ਲਿਓ। ਹਾਂਜੀ, ਮੈंने ਸਲਵਾਰ ਇਸ ਲੋਟ ਕਟਿੰਗ ਕਰੀ ਹੈ ਜੀ। ਇਹ ਮੈंने ਗੋਡੇ ਵਿੱਚੋਂ ਕੱਢ ਲਏ ਤੇ ਇਹਦਾ ਪੰਨਾ ਕਾਫੀ ਚੌੜਾ ਤੇ ਜਿਹੜੇ ਮੈंने ਗੋਡੇ ਕਮੀਜ਼ ਨਾਲੋਂ ਕੱਢੇ ਤੇ ਜੀ ਉਹਨਾਂ ਦੀ ਮੈਂ ਬਾਜੂ ਬਣਾਵਾਂਗੀ, ਠੀਕ ਹੈ ਜੀ, ਕਿਉਂਕਿ ਬਾਜੂ ਦੀ ਲੰਬਾਈ ਰੱਖਣੀ ਹੈ ਜ਼ਿਆਦਾ ਤੇ ਇਹਦੇ ਵਿੱਚੋਂ ਘੱਟ ਬਣ ਰਹੀ ਸੀ, ਇਸ ਕਰਕੇ ਮੈंने ਗੋਡੇ ਵਿੱਚੋਂ ਹੀ ਕੱਢ ਲਏ ਤੇ ਇਹਦੇ ਵਿੱਚ ਮੈਂ ਥੋੜ੍ਹਾ ਥੋੜ੍ਹਾ ਜੋੜ ਪਾ ਕੇ ਤੇ ਬਾਜੂ ਬਣਾ ਲਾਂਗੀ ਇਹਦੀ ਮੈਂ। ਤੇ ਗੋਡੇ ਮੈंने ਵਿੱਚੋਂ ਹੀ ਕੱਢ ਲਏ ਤੇ ਇਹ ਮੈंने ਇਸ ਲੋਟ ਗੋਡੇ ਵਿੱਚੋਂ ਰੱਖ ਕੇ ਤੇ ਇਹ ਕਟਿੰਗ ਕਰ ਲਈ। ਤੇ ਹੁਣ ਆਪਾਂ ਇਹਨੂੰ ਐ ਉੱਪਰ ਧਰ ਲਾਂਗੇ।
ਤੇ ਸੈੱਟ ਕਰ ਲਾਂਗੇ। ਤੇ ਇਹ ਆਪਣੀ ਦੋ ਕਲੀਆਂ ਵਾਲੀ ਸਲਵਾਰ ਹੋ ਗਈ ਜੀ। ਇਹ ਆਪਣੀ ਤੁਹਾਡੀ ਮਰਜ਼ੀ ਹੈ ਇੱਥੇ ਸਿਲਾਈ ਲਾਓ, ਤੁਹਾਡੀ ਮਰਜ਼ੀ ਹੈ ਨਾ ਲਾਓ ਜੀ। ਇੱਥੇ ਸਿਲਾਈ ਵੀ ਲੱਗ ਜਾਂਦੀ ਹੈ, ਚਾਹੇ ਐਵੇਂ ਹੀ ਰੱਖ ਲਓ। ਤੇ ਇਸ ਦੀ ਕਟਿੰਗ ਕਰ ਲਾਂਗੇ ਆਪਾਂ ਸੈੱਟ ਕਰਕੇ। ਤੇ ਜਿੰਨਾ ਵੀ ਆਪਣਾ ਕੱਪੜਾ ਇਹ ਫਾਲਤੂ ਹੈ ਜਿਹੜਾ ਆਪਾਂ ਕੱਟ ਦਾਂਗੇ। ਤੇ ਇੱਧਰ ਆਪਾਂ ਆਸਣ ਦੀ ਨਿਸ਼ਾਨੀ ਲਾ ਕੇ ਕੱਟ ਕਟਿੰਗ ਕਰ ਦਾਂਗੇ ਜੀ। ਇੱਥੇ ਆਸਣ ਦੀ ਨਿਸ਼ਾਨੀ ਲਾ ਕੇ। ਲੋ ਜੀ, ਹੋ ਗਈ ਆਪਣੀ ਸਲਵਾਰ ਕਟਿੰਗ ਇਹ, ਠੀਕ ਹੈ ਜੀ। ਤੇ ਹੁਣ ਜਿਹੜਾ ਇਹ ਆਪਣੇ ਕਮੀਜ਼ ਵਿੱਚੋਂ ਕੱਪੜਾ ਨਿਕਲਿਆ ਤਾਂ ਆਪਾਂ ਨੇ ਜਿਹੜੇ ਦੇ ਗੋਡੇ ਪਾਉਣੇ ਤੇ ਜੀ, ਇਹਦੀਆਂ ਆਪਾਂ ਬਣਾਵਾਂਗੇ ਬਾਹਾਂ। ਗੋਡੇ ਆਪਾਂ ਨੇ ਵਿੱਚੋਂ ਹੀ ਬਣਾ ਲਏ ਜੀ। ਇਹਦੀ ਪੁੱਠ ਸਿੱਧ ਦੇਖ ਕੇ ਇਹਨੂੰ ਫੋਲਡ ਕਰ ਲਾਂਗੇ ਜੀ, ਜਿੰਨੀ ਆਪਾਂ ਲੰਬਾਈ ਚਾਹੀਦੀ ਹੈ। ਹੁਣ ਆਪਾਂ ਇਹਨੂੰ ਹੋਰ ਫੋਲਡ ਕਰ ਲਾਂਗੇ ਤੇ ਨੀਚੇ ਤਾਂ ਆਪਣਾ ਐਂ ਸਰ ਜੂਗਾ ਜੀ। ਤੇ ਜਿੰਨਾ ਆਪਣੇ ਬਾਜੂ ਦਾ ਮੂੰਹ ਰੱਖਣਾ ਤੇ ਥੋੜਾ ਜਿਹਾ ਵੱਧ ਰੱਖ ਲਾਂਗੇ। ਤੇ ਇੱਥੇ ਆਪਣਾ ਥੋੜਾ ਜਿਹਾ ਜੋੜ ਪਊਗਾ ਜੀ।
ਤੇ ਆਪਾਂ ਨੇ ਉੱਪਰੋਂ ਤਿੰਨ ਇੰਚ ਛੱਡ ਕੇ ਤੇ ਇੱਥੇ ਨੌਂ ਇੰਚ ਦੇ ਨਿਸ਼ਾਨੀ ਲਾ ਲੈਣੀ ਹੈ ਜੀ, ਤੇ ਤਿਰਛੀ ਲਾ ਲੈਣੀ ਆ। ਤੇ ਇੱਥੋਂ ਆਪਣੀ ਤੇ ਇਹ ਹੋ ਗਈ ਆਪਣੀ ਬਾਜੂ ਦੀ ਕਟਿੰਗ ਜੀ। ਠੀਕ ਹੈ ਜੀ, ਇੰਨਾ ਕੁ ਜੋੜ ਪੈ ਗਿਆ ਇਹ ਆਪਣਾ। ਇਹ ਬਣ ਗਈ ਜੀ ਆਪਣੀ ਬਾਜੂ। ਤੇ ਹੁਣ ਰਹਿ ਗਈ ਆਪਣੀ ਬੈਲਟ। ਜਿਹੜਾ ਇਹ ਕੱਪੜਾ ਬਚਿਆ, ਇਹਦੀ ਆਪਾਂ ਬੈਲਟ ਬਣਾ ਲਾਂਗੇ ਜੀ। ਇਹਦੀ ਬੈਲਟ ਬਣਾ ਕੇ ਹੁਣ ਆਪਾਂ ਲਾਈਨਿੰਗ ਕੱਟਣੀ ਦੱਸਾਂਗੇ ਹੁਣ ਤੁਹਾਨੂੰ। ਇਹ ਹੈ ਜੀ ਆਪਣੀ ਲਾਈਨਿੰਗ, ਤੇ ਇਹ ਆਪਣੀ ਲਾਈਨਿੰਗ ਹੈ ਜਿਹੜੀ ਸਾਢੇ ਪੰਜ ਮੀਟਰ ਆ। ਠੀਕ ਹੈ ਜੀ, ਤੇ ਸਾਢੇ ਪੰਜ ਤੋਂ ਘੱਟ ਸਰਦਾ ਵੀ ਨਹੀਂ ਹੈਗਾ ਜੀ। ਲਾਈਨਿੰਗ ਸਾਢੇ ਪੰਜ ਜ਼ਰੂਰ ਹੋਣੀ ਚਾਹੀਦੀ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਦੱਸਾਂਗੇ ਤੁਹਾਨੂੰ, ਲਾਈਨਿੰਗ ਦੀ ਕਟਿੰਗ ਕਿਵੇਂ ਕਰਨੀ ਹੈ ਆਪਾਂ ਨੇ। ਤੇ ਆਪਾਂ ਜੇ ਸਿੱਧੀ ਕੱਢਦੇ ਹਾਂ ਜੀ ਤਾਂ ਆਪਣੇ ਕੋਲੇ ਗੋਡਾ ਨਹੀਂ ਬਚਦਾ ਹੈਗਾ, ਬਹੁਤ ਘੱਟ ਕੱਪੜਾ ਬਚਦਾ ਆਪਣਾ ਪੌਂਚੇ ਦਾ। ਆਪਾਂ ਨੂੰ ਚਾਹੀਦਾ ਜੀ ਪੰਦਰਾਂ ਇੰਚ, ਤੇ ਇਹ ਬਹੁਤ ਘੱਟ ਆ ਜੀ, ਤੇ ਇਹ ਬਾਰਾਂ ਕੁ ਇੰਚ ਆ। ਇਸ ਕਰਕੇ ਆਪਾਂ ਇਹ ਮਲਮਲ ਹੁੰਦੀ ਹੈ ਜੀ ਇਹ ਕਿ ਆਪਾਂ ਆਡੇ ਲੋਟ ਵੀ ਇਹਨੂੰ ਕੱਟ ਸਕਦੇ ਹਾਂ, ਲਾਈਨਿੰਗ ਆਪਾਂ ਸਿੱਧੇ ਲੋਟ ਵੀ ਲਾ ਸਕਦੇ ਹਾਂ, ਆਡੇ ਲੋਟ ਵੀ ਲਾ ਸਕਦੇ ਹਾਂ। ਤੇ ਆਪਾਂ ਨੇ ਇਸ ਲੋਟ ਦੋ ਪੀਸ ਤਾਰ ਲੈਣੇ ਨੇ ਜੀ, ਐ ਡਬਲ ਕਰਕੇ ਇੱਕ ਹੋਰ ਤਾਰ ਲੈਣਾ ਗਾ। ਹੁਣ ਤੁਹਾਨੂੰ ਮੈਂ ਦੱਸਦੀ ਹਾਂ ਤਾਰ ਕੇ। ਇਹ ਦੋ ਪੀਸ ਤਾਰ ਲੈਣੇ ਜੀ ਮੈਨੇ ਲਾਈਨਿੰਗ ਦੇ ਕਮੀਜ਼ ਦੇ, ਤੇ ਇਹ ਆਪਾਂ ਨੇ ਕਮੀਜ਼ ਦੇ ਦੋਨੋਂ ਪਾਰਟ ਲੈ ਲੈਣੇ ਨੇ ਜੀ, ਤੇ ਇਹਨਾਂ ਨੇ ਆਪਾਂ ਨੂੰ ਇਕਸਾਰ ਕਰ ਲੈਣਾ ਜੀ। ਤੇ ਇਹ ਬੰਦ ਪਾਸਾ ਮੇਰੇ ਕੰਨੀ ਹੈ ਜੀ ਤੇ ਖੁੱਲਾ ਪਾਸਾ ਦੂਜੇ ਪਾਸੇ ਹੈ। ਤੇ ਇਹਨਾਂ ਨੂੰ ਮੈਂ ਇਕਸਾਰ ਕਰਕੇ ਦੱਸਦੀ ਹਾਂ ਤੁਹਾਨੂੰ। ਤੇ ਐਵੇਂ ਹੀ ਮੈਨੇ ਇਹ ਦੋਨੇ ਇਹ ਧਰ ਲੈਣੇ ਨੇ ਉੱਪਰ ਹੀ, ਠੀਕ ਹੈ ਜੀ। ਨੀਚੇ ਮੈਨੇ ਆਪਣੀ ਕਮੀਜ਼, ਜਿਹੜਾ ਆਪਣਾ ਸੂਟ ਆ, ਆਪਾਂ ਨੇ ਉਹਦੇ ਧਰ ਲਏ ਤੇ ਉੱਪਰ ਆਪਾਂ ਨੇ ਲਾਈਨਿੰਗ ਦੇ ਧਰ ਲਈ। ਤੇ ਇਹਨਾਂ ਨੂੰ ਆਪਾਂ ਹੁਣ ਸੈੱਟ ਕਰ ਲੈਣਾ, ਬਿਲਕੁਲ ਵੀ ਕਾਣ ਨਾ ਹੋਵੇ। ਤੇ ਇਹਨਾਂ ਨੂੰ ਮੈਂ ਸੈੱਟ ਕਰਕੇ ਦਿਖਾ ਰਹੀ ਹਾਂ ਤੁਹਾਨੂੰ। ਚਾਰੇ ਤਹਾਂ ਧਰ ਲਈਆਂ ਜੀ ਮੈਨੇ, ਦੋਨੋਂ ਲਾਈਨਿੰਗ ਦੀਆਂ ਤੇ ਦੋਨੋਂ ਕਮੀਜ਼ ਦੀਆਂ ਜੀ। ਤੇ ਇਹ ਬੰਦ ਪਾਸਾ ਮੇਰੇ ਕੰਨੀ ਆ ਜੀ ਲਾਈਨਿੰਗ ਦਾ ਵੀ ਤੇ ਕਮੀਜ਼ ਦਾ ਵੀ, ਖੁੱਲਾ ਪਾਸਾ ਦੂਜੀ ਸਾਈਡ ਆ ਜੀ। ਤੇ ਆਪਾਂ ਹੁਣ ਇਹਨੂੰ ਉੱਪਰੋਂ ਸੀਧ ਬਣਾ ਲਾਂਗੇ ਜੀ, ਲਾਈਨ ਲਗਾ ਲਾਂਗੇ ਇੱਕ। ਤੇ ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ ਜੀ। ਜਿੰਨਾ ਵੀ ਤੁਹਾਡਾ ਆਰਮੋਲ ਆ, ਤੁਸੀਂ ਜਿਵੇਂ ਜਿਸ ਹਿਸਾਬ ਨਾਲ ਰੱਖਣਾ ਜੀ ਉਵੇਂ ਰੱਖ ਸਕਦੇ ਆ। ਤੁਹਾਨੂੰ ਮੈਂ ਸਿਰਫ ਲਾਈਨਿੰਗ ਦੀ ਕਟਿੰਗ ਦਿਖਾ ਰਹੀ ਹਾਂ ਜੀ। ਇਹਦੇ ਵਿੱਚ ਬਹੁਤ ਟਾਈਮ ਘੱਟ ਲੱਗਦਾ ਜੀ ਤੇ ਬਹੁਤ ਛੇਤੀ ਕਟਿੰਗ ਹੋ ਜਾਂਦੀ ਹੈ, ਕਿਉਂਕਿ ਚਾਰੇ ਪਾਰਟ ਆਪਾਂ ਨੇ ਇਕੱਠੇ ਕੱਟ ਲੈਣੇ ਨੇ ਜੀ। ਤੇ ਆਪਾਂ ਨੇ ਨਿਸ਼ਾਨੀਆਂ ਲਾ ਲੈਣੀਆਂ। ਇਹ ਜਿੱਥੇ ਆਪਣੀ ਸਿਲਾਈ ਲੱਗੇਗੀ ਉਹ ਨਿਸ਼ਾਨੀ ਹੈ ਜੀ। ਤੇ ਇਹ ਜਿਹੜੇ ਮੈਨੇ ਸੈਂਟਰ ਚ ਲਾਈ ਹੈ ਤੇ ਇਹਨੂੰ ਮੈਂ ਉੱਪਰ ਮੋਢੇ ਨਾਲ ਮਿਲਾ ਦਾਂਗੀ ਤੇ ਇਹਨੂੰ ਇੱਥੇ ਮਿਲਾ ਦਾਂਗੀ। ਤੇ ਹੁਣ ਮੈਂ ਦੱਸਦੀ ਹਾਂ ਕਟਿੰਗ।
ਤੇ ਇਹ ਆਪਣਾ ਬਿਲਕੁਲ ਪਲੇਨ ਸੂਟ ਆ ਜੀ, ਇਸ ਕਰਕੇ ਆਪਾਂ ਨੇ ਚਾਰੇ ਕਟਿੰਗ ਕਰ ਲਏ। ਤੇ ਜੇ ਆਪਣੇ ਕੋਲੇ ਕਈ ਵਾਰੀ ਕਢਾਈ ਵਾਲਾ ਗਲਾ ਹੁੰਦਾ ਹਨਾ, ਤੇ ਆਪਾਂ ਨੂੰ ਫਿਰ ਖਾਸ ਧਿਆਨ ਰੱਖਣਾ ਪੈਂਦਾ ਜੀ ਵੀ ਆਪਾਂ ਕਾਟ ਕਿਹੜੇ ਨੂੰ ਪਾ ਰਹੇ ਹਾਂ, ਜਾਂ ਫਿਰ ਕਢਾਈ ਵਾਲੇ ਨੂੰ ਆਪਾਂ ਨੇ ਉੱਪਰ ਰੱਖਣਾ ਧਿਆਨ ਗੱਲ ਕਿ ਆਪਾਂ ਮੂਹਰਲੀ ਕਾਟ ਪਾ ਰਹੇ ਹਾਂ ਉਹਦੇ ਵਿੱਚ, ਕਿ ਭੁੱਲ ਪਿਛਲੀ ਨਾ ਪੈ ਜਾਵੇ, ਭੁੱਲ ਗਏ ਜੀ, ਕਿਉਂਕਿ ਪਲੇਨ ਕੱਪੜੇ 'ਚ ਤਾਂ ਆਪਾਂ ਜਿਹੜਾ ਮਰਜ਼ੀ ਲੈ ਲਾਂਗੇ ਜੀ। ਤੇ ਇੱਥੇ ਆਪਾਂ ਨਿਸ਼ਾਨੀ ਲਾ ਦਾਂਗੇ ਨਾਲ ਨਾਲ। ਇਹ ਨੀਚੇ ਤੋਂ ਜਿੰਨੇ ਮੈंने ਚਾਕ ਰੱਖਣੇ ਨੇ ਜੀ। ਇਹ ਹੋ ਗਈ ਜੀ ਮੇਰੀ ਕਮੀਜ਼ ਦੀ ਕਟਿੰਗ। ਤੇ ਮੈਂ ਪਲੇਟਾਂ ਦੀਆਂ ਨਿਸ਼ਾਨੀਆਂ ਵੀ ਨਾਲੇ ਲਾਲੇ ਕਰਦੀ ਹਾਂ ਜੀ। ਤੇ ਇਹ ਆਪਾਂ ਨੇ ਇਹਦੀ ਤੈਅ ਬਿਠਾ ਲੈਣੀ ਹੁੰਦੀ ਹੈ ਜੀ, ਕਮੀਜ਼ ਦੀ ਵੀ ਤੇ ਲਾਈਨਿੰਗ ਦੀ ਵੀ ਤੈਅ ਬਿਠਾ ਲੈਣੀ ਹੁੰਦੀ ਹੈ। ਜੇ ਆਪਾਂ ਨੇ ਨਿਸ਼ਾਨੀਆਂ ਪਹਿਲਾਂ ਲਾਉਣੀਆਂ ਨੇ ਤਾਂ ਆਪਾਂ ਸੈਂਟਰ 'ਚ ਸੈਂਟਰ ਮਿਲਾ ਕੇ ਫਿਰ ਆਪਾਂ ਉਹ ਨਿਸ਼ਾਨੀਆਂ ਤੇ ਪਲੇਟਾਂ ਪਾ ਸਕਦੇ ਹਾਂ ਜੀ। ਤੇ ਹੁਣ ਮੈਂ ਬਾਂਹ ਦੀ ਲਾਈਨਿੰਗ ਦੱਸਦੀ ਹਾਂ ਤੁਹਾਨੂੰ ਕਟਿੰਗ ਕਰਕੇ। ਤੇ ਆਪਣੇ ਦੋਨੋਂ ਪਾਰਟ ਕਟਿੰਗ ਹੋ ਗਏ ਜੀ ਇਹ ਲਾਈਨਿੰਗ ਦੇ ਕਮੀਜ਼ ਦੇ। ਤੇ ਇਹ ਜੀ ਆਪਣੀ ਕੰਨੀ ਆ ਜੀ ਇਸ ਲੋਟ। ਜੇ ਆਪਾਂ ਇਸ ਲੋਟ ਕਟਿੰਗ ਕਰਾਂਗੇ ਤਾਂ ਆਪਣੇ ਕੋਲੇ ਕੱਪੜਾ ਘੱਟ ਆ ਜੀ, ਇਹਦੀ ਲਾਈਨਿੰਗ ਦੀ ਚੌੜਾਈ ਵੀ ਬਹੁਤ ਘੱਟ ਆ, ਪਨਾ ਘੱਟ ਆ ਜੀ। ਤਾਂ ਆਪਾਂ ਇਹਨੂੰ ਵੀ ਆਡੇ ਲੋਟ ਕਟਿੰਗ ਕਰਾਂਗੇ। ਪਰ ਜੇ ਤੁਹਾਡੇ ਕੋਲੇ ਕਈ ਵਾਰੀ ਲਾਈਨਿੰਗ ਘੱਟ ਆ ਜਾਂ ਲਾਈਨਿੰਗ ਪੰਜ ਮੀਟਰ ਆ, ਪੰਜ 'ਚ ਵੀ ਘੱਟ ਜਾਂਦੀ ਹੈ, ਤਾਂ ਤੁਸੀਂ ਬਾਹਾਂ ਪਹਿਲਾਂ ਨਹੀਂ ਕੱਢਣੀਆਂ ਹੈਗੀਆਂ, ਬਾਹਾਂ ਬਾਅਦ 'ਚ ਕੱਢਣੀਆਂ ਨੇ, ਕਿਉਂਕਿ ਬਾਹਾਂ 'ਚ ਆਪਾਂ ਜੋੜ ਵੀ ਪਾ ਸਕਦੇ ਹਾਂ। ਕਈ ਵਾਰੀ ਫਿਰ ਐਟ ਏ ਟਾਈਮ ਆਪਾਂ ਨੂੰ ਕੱਪੜਾ ਨਹੀਂ ਵੀ ਮਿਲਦਾ, ਨਹੀਂ ਆਪਾਂ ਹੋਰ ਵੀ ਲਿਆ ਸਕਦੇ ਹਾਂ ਹਨਾ, ਕਿ ਆਪਾਂ ਨੂੰ ਕੁੰਦਿਆਂ ਦੇ ਵਿੱਚ ਆਪਾਂ ਨੂੰ ਔਖਾ ਹੋ ਜਾਂਦਾ ਜੀ ਜੋੜ ਪਾਉਣਾ। ਤੇ ਇਸ ਕਰਕੇ ਮੈਂ ਇਹ ਮੈਨੂੰ ਪਤਾ ਵੀ ਮੇਰਾ ਸਰ ਜੂਗਾ ਕੱਪੜਾ, ਕਿਉਂਕਿ ਮੈਂ ਇਹਨੂੰ ਆਡੇ ਲੋਟ ਉਤਾਰ ਰਹੀ ਹਾਂ ਜੀ।
ਤੇ ਆਪਾਂ ਇਸ ਲੋਟ ਕਰ ਲਾਂਗੇ ਇਹਨੂੰ। ਆਪਾਂ ਜਿੰਨੀ ਮਰਜ਼ੀ ਇਹਦੀ ਚੌੜਾਈ ਹੁਣ ਰੱਖ ਸਕਦੇ ਹਾਂ, ਕਿਉਂਕਿ ਆਪਾਂ ਨੂੰ ਜੋੜ ਨਹੀਂ ਪਾਉਣਾ ਪੈਣਾ ਕੋਈ ਵੀ। ਤੇ ਆਪਣੀ ਇਹਦੇ ਵਿੱਚ ਬਾਜੂ ਬਣ ਜਾਏਗੀ ਜੀ ਆਰਾਮ ਤੇ। ਆਹ ਦੇਖੋ ਜੀ, ਐਂ ਹੀ ਆਪਾਂ ਨੇ ਇਹ ਬਾਜੂ ਧਰ ਕੇ ਕਟਿੰਗ ਕਰ ਲੈਣੀ ਹੈ। ਤੇ ਇਹ ਆਪਣਾ ਜਿਹੜਾ ਜੋੜ ਆ ਇਹ ਵੀ ਆਪਾਂ ਨੇ ਐਂ ਰੱਖ ਲੈਣਾ ਜੀ, ਠੀਕ ਹੈ ਜੀ। ਤੇ ਬਾਕੀ ਜਿਹੜੀ ਇਹ ਕਾਟ ਆ ਮੈਂ ਇਹ ਜੋੜ ਲਾ ਕੇ ਬਾਂਹ ਦਾ ਫੇਰ ਪਾਉਂਗੀ, ਕਿਉਂਕਿ ਇਹ ਜੋੜ ਪਾ ਕੇ ਫਿਰ ਸੈੱਟ ਆ ਜੂਗੀ। ਆਪਾਂ ਨੂੰ ਕਿ ਵੱਧ ਘੱਟ ਕੱਪੜਾ ਰਹਿ ਜਾਂਦਾ ਕਈ ਵਾਰੀ। ਇਹ ਮੇਰੀ ਬਾਜੂ ਕੱਟ ਗਈ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਸਲਵਾਰ ਨੂੰ ਲਾਈਨਿੰਗ ਕਿਵੇਂ ਕੱਟਣੀ ਆ ਆਪਾਂ ਨੇ ਤੇ ਗੋਡਿਆਂ ਦੀ ਕਿਵੇਂ ਕੱਟਣੀ ਹੈ ਜੀ। ਤੇ ਮੈਂ ਸੈੱਟ ਕਰ ਲਵਾਂ ਜੀ ਕੱਪੜੇ ਨੂੰ। ਲਓ ਜੀ, ਇਹ ਮੈंने ਕੱਪੜਾ ਜਿੰਨਾ ਵੀ ਮੇਰੇ ਕੋਲ ਕੱਪੜਾ ਬਚਿਆ ਵਾ ਤਾਂ ਇਹ ਮੈਂ ਫੋਲਡ ਕਰ ਲਿਆ ਜੀ। ਇੱਧਰ ਖੁੱਲ੍ਹੇ ਪਾਸਾ ਤੇ ਇੱਧਰ ਬੰਦ ਪਾਸਾ। ਇਹ ਖੁੱਲ੍ਹੇ ਪਾਸੇ ਕੰਨੀ ਮੈਂ ਇਹ ਸਲਵਾਰ ਧਰਾਂਗੀ। ਤੇ ਦੇਖੋ ਤੁਸੀਂ ਕਟਿੰਗ ਦੇਖਿਓ ਆ ਸਲਵਾਰ ਦੀ ਕਿਵੇਂ ਕਰੀ ਆ ਮੈਂ। ਤੇ ਇਹਨੂੰ ਮੈਂ ਇਹ ਕੁੰਦੇ ਉੱਪਰਲੇ ਚੱਕ ਦਾਂਗੀ ਦੋ। ਤੇ ਇਹ ਜਿਹੜਾ ਮੇਰੇ ਗੋਡੇ ਨੇ ਇਹ ਮੈਂ ਕਟਿੰਗ ਨਹੀਂ ਕਰਿਆ ਜੀ, ਨਾਲੇ ਜੋੜੇ ਹੋਏ ਨੇ, ਕਿਉਂਕਿ ਇਹ ਮੈਂ ਵਿੱਚੋਂ ਹੀ ਗੋਡੇ ਕੱਢੇ ਨੇ। ਤੇ ਇਹਨੂੰ ਮੈਂ ਇਸ ਲੋਟ ਐ ਧਰ ਕੇ ਇਕੱਠਾ ਹੀ ਕਟਿੰਗ ਕਰ ਲਾਂਗੀ। ਇੱਥੇ ਮੇਰੀਆਂ ਨਿਸ਼ਾਨੀਆਂ ਲਾਈ ਹੋਈਆਂ ਜੀ। ਤੇ ਜੇ ਮੈਨੂੰ ਸਿਲਾਈ ਲਾਣੀ ਹੋਈ ਮੈਂ ਇੱਥੋਂ ਮੋੜ ਕੇ ਸਿਲਾਈ ਲਾ ਦਾਂਗੀ ਇੱਥੇ, ਤੇ ਇਹ ਕੁੰਦਾ ਬਣ ਜਾਊਗਾ। ਇਹ ਚਾਰ ਕੁੰਦੇ ਬਣ ਜਾਣਗੇ। ਜੇ ਨਹੀਂ ਸਿਲਾਈ ਲਾਣੀ ਤਾਂ ਇਹ ਦੋ ਹੀ ਰਹਿਣਗੇ ਜੀ। ਤੇ ਨਾਲੇ ਕੱਟਣੀ ਸਿਖਾਲੀ ਹੈ ਇਹ। ਇਹਨੂੰ ਸੈੱਟ ਕਰਕੇ ਆਪਾਂ ਲਾਈਨਿੰਗ ਦਾ ਕੱਪੜਾ ਥੋੜਾ ਵੱਧੇ ਰੱਖਣਾ ਚਾਹੀਦਾ ਜੀ। ਆ ਮੇਰਾ ਪੂਰਾ ਪੂਰਾ ਆ ਗਿਆ ਇੱਧਰ, ਆ ਦੇਖੋ ਜੀ।
ਤੇ ਇਹਨੂੰ ਮੈਂ ਐਵੇਂ ਹੀ ਉਤਾਰ ਦਾਂਗੀ। ਤੇ ਆਹ ਦੇਖੋ, ਐਂ ਮੇਰਾ ਗੋਡਾ ਹੁਣ ਇਹ ਮੁੜ ਗਿਆ ਜੀ, ਜਿਵੇਂ ਆਪਾਂ ਨੇ ਕਟਿੰਗ ਕਰਿਆ ਵਾ। ਇੱਥੇ ਆਪਾਂ ਨਿਸ਼ਾਨੀਆਂ ਲਾਈ ਹੋਣੀ ਤੇ ਆਪਣੇ ਦੋ ਕੁੰਦਿਆਂ ਦਾ ਲਾਈਨਿੰਗ ਰਹਿ ਗਈ ਜੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਸੈੱਟ ਕਰਕੇ। ਤੇ ਦੋਵਾਂ ਦੀ ਆਪਾਂ ਨੇ ਕੱਟਤੀ ਜੀ, ਉਹ ਮੈਂ ਕੱਪੜਾ ਸੈੱਟ ਕਰਕੇ ਫਿਰ ਦਿਖਾਨੀ ਆ ਤੁਹਾਨੂੰ। ਆਹ ਦੇਖੋ ਜੀ, ਇਹ ਮੈंने ਪਲਟਾ ਕੇ ਰੱਖ ਲਿਆ ਕੱਪੜਾ ਜਿਹੜਾ ਆਪਣਾ ਬਚਿਆ ਨਾਲ ਤੋਂ। ਤੇ ਜਿਹੜੇ ਇਹ ਦੋ ਕੁੰਦੇ ਨੇ, ਤੇ ਇਹਨਾਂ ਨੂੰ ਮੈਂ ਉੱਪਰ ਧਰ ਕੇ ਇਹਦੇ ਕਟਿੰਗ ਕਰ ਦਾਂਗੀ। ਤੇ ਇਹ ਕਟਿੰਗ ਕਰ ਦਾਂਗੀ। ਇਹ ਹੋ ਗਿਆ ਜੀ ਆਪਣਾ, ਇਹ ਵੀ ਕਟਿੰਗ ਹੋ ਗਿਆ, ਕਿਉਂਕਿ ਇਹ ਆਪਾਂ ਨੇ ਆਪਾਂ ਇਹਨੂੰ ਐਵੇਂ ਹੀ ਡਬਲ ਕੱਟੀ ਹੋਈ ਆ ਤੇ ਆਪਾਂ ਐਵੇਂ ਹੀ ਇਹਦੇ ਨਾਲ ਗੋਡਾ ਧਰ ਕੇ ਕੁੰਦੇ ਨਾਲ ਤੇ ਆਪਣੀ ਇਹ ਗੁੰਮ ਸਿਲਾਈ ਵੀ ਕਰ ਸਕਦੇ ਆ, ਕਿਉਂਕਿ ਆਪਾਂ ਨੂੰ ਚੱਕਣੇ ਦੀ ਲੋੜ ਨਹੀਂ ਪੈਣੀ ਇਹਨੂੰ, ਆਪਾਂ ਨੇ ਪਹਿਲਾਂ ਹੀ ਡਬਲ ਕੱਟੀ ਹੈ ਇਹ। ਤੇ ਇਹ ਆਪਣੀ ਵਿੱਚੇ ਗੋਡਿਆਂ ਦੀ ਕਟਿੰਗ ਹੋ ਗਈ ਸਲਵਾਰ ਦੇ ਪੌਂਚਿਆਂ ਦੀ, ਤੇ ਵਿੱਚੇ ਕੁੰਦਿਆਂ ਦੀ ਹੋ ਗਈ। ਤੇ ਹੁਣ ਰਹਿ ਗਈ ਆਪਣੀ ਬੈਲਟ, ਜਿਹੜਾ ਇਹ ਕੱਪੜਾ ਬਚਿਆ ਜੀ ਨਾਲ ਤੋਂ, ਇਹਦੀ ਆਪਾਂ ਬੈਲਟ ਦੀ ਕਟਿੰਗ ਕਰਾਂਗੇ ਜੀ। ਤੇ ਥੋੜਾ ਜਿਹਾ ਘੱਟ ਆ ਜੀ ਇਹ, ਆਪਾਂ ਇਹਦਾ ਇਹ ਆਪਣਾ ਇੰਨਾ ਕੁ ਨੇਫੇ 'ਚ ਮੁੜ ਜਾਣਾ ਜੀ, ਤੇ ਆਪਣੀ ਇਹ ਲਾਈਨਿੰਗ ਇੱਥੇ ਤੱਕ ਆ ਜਾਣੀ ਹੈ, ਇਹਦਾ ਕੋਈ ਚੱਕਰ ਨਹੀਂ। ਵੈਸੇ ਆਪਣੇ ਕੋਲੇ ਉਹ ਥੋੜਾ ਜਿਹਾ ਕੱਪੜਾ ਹੋਰ ਬਚਿਆ ਵਾ ਜੀ ਲਾਈਨਿੰਗ ਦਾ, ਆਪਾਂ ਉਹ ਵੀ ਲਾ ਸਕਦੇ ਹਾਂ। ਆਪਣੇ ਕੋਲੇ ਜਿਹੜਾ ਬਾਜੂ ਚੋਂ ਬਚਿਆ ਜੀ।
ਇਹਨੂੰ ਖੋਲ ਦਾਂਗੇ ਬੰਦ ਪਾਸੇ ਨੂੰ। ਲਓ ਜੀ, ਮੇਰੀ ਸਾ ਪੂਰੇ ਸੂਟ ਦੀ ਕੱਟ ਲਾਇੰਨੀਗ ਵਾਲੇ ਸੂਟ ਦੀ ਕਟਿੰਗ ਤੁਹਾਨੂੰ ਦਿਖਾਤੀ ਮੈਂ। ਤੇ ਜੇ ਮੇਰੀ ਵੀਡੀਓ ਵਧੀਆ ਲੱਗੀ ਹੈ ਨਾ, ਕੁਝ ਵੀ ਸਿੱਖਣ ਨੂੰ ਮਿਲਿਆ ਤੁਹਾਨੂੰ, ਤਾਂ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।